ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਿਰ ਤੇ ਹੱਥ ਰੱਖੇ ਤੁਹਾਡੇ ਸਾਰਿਆਂ ਦੇ, ਹਨਾ, ਤੁਹਾਡੇ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੋਣ। ਤੇ ਆਪਾਂ ਅੱਜ ਦੀ ਵੀਡੀਓ ਸਟਾਰਟ ਕਰਨ ਲੱਗੇ ਸੀ। ਅੱਜ ਆਪਾਂ ਹਨਾ ਵੀ ਘਰ ਵਿੱਚ ਚੁੰਨੀਆਂ ਕਿਵੇਂ ਡਾਈ ਕਰ ਸਕਦੇ ਹਾਂ, ਟਾਈ ਐਂਡ ਡਾਈ ਰੰਗ ਆਪਾਂ ਕਿਵੇਂ ਘਰ ਵਿੱਚ ਚੁੰਨੀਆਂ ਨੂੰ ਦੇ ਸਕਦੇ ਹਾਂ, ਕਿਉਂਕਿ ਬਾਹਰ ਆਪਾਂ ਕਰਵਾਉਂਦੇ ਹਾਂ ਘੱਟੋ ਘੱਟ 300-400 ਰੁਪਇਆ ਲੱਗ ਜਾਂਦਾ। ਆਪਣੇ ਵਰਗੇ ਜਿਹੜੇ ਮਿਡਲ ਕਲਾਸ ਬੰਦੇ ਹੁੰਦੇ ਇੰਨੇ ਪੈਸੇ ਨਹੀਂ ਲਾ ਸਕਦੇ। ਤੁਹਾਨੂੰ ਵੀ ਪਤਾ ਹਨਾ ਵੀ ਆਪਣੀ ਇੱਕ ਦਿਹਾੜੀ ਦੀ ਉਨੀ ਹੁੰਦੀ ਹੈ ਕੀਮਤ, ਦਿਹਾੜੀ ਲਾ ਕੇ ਆਉਂਦੇ ਆ ਤੇ ਆਪਣੀ ਉਹਨਾਂ ਤੇ 250-300 ਜੇ ਆਪਾਂ ਚੁੰਨੀ ਤੇ ਲਾ ਲਾਂਗੇ ਤੇ ਖਾਵਾਂਗੇ ਕੀ। ਤੇ ਆਪਾਂ ਘਰੇ ਕਰ ਸਕਦੇ ਹਾਂ ਟਾਈ ਐਂਡ ਡਾਈ ਕਲਰ ਚੁੰਨੀਆਂ ਨੂੰ ਡਾਈ ਆਪਾਂ ਘਰੇ ਕਰ ਸਕਦੇ ਹਾਂ, ਪਰ ਅੱਜ ਅਸੀਂ ਤੁਹਾਨੂੰ ਦੱਸਾਂਗੇ ਟਾਈ ਐਂਡ ਡਾਈ ਆਪਾਂ ਰੰਗ ਚੁੰਨੀਆਂ ਨੂੰ ਕਿਵੇਂ ਘਰੇ ਦੇ ਸਕਦੇ ਹਾਂ। ਉਹਦੇ ਵਿੱਚ ਮੇਰੀ ਕਰੂਗਾ ਕਰਨ ਹੈਲਪ, ਕਿਉਂਕਿ ਕਰਨ ਨੇ ਵਿੱਚ ਸਾਰਾ ਸਪੋਰਟ ਕਰਨ ਦੀ ਵਾਧੂ ਆ ਵਿੱਚ, ਕਿਉਂਕਿ ਕਰਨ ਹੁਣ ਆਉਂਦਾ ਏ। ਪਹਿਲਾਂ ਮੈਂ ਇੰਟਰੋਡਕਸ਼ਨ ਜਿਹਾ ਉਹਦੀ ਦੇਣੀ ਹੁੰਦੀ ਹੈ ਤੇ ਕਰਨ ਕਹਿੰਦਾ ਪਹਿਲਾਂ ਮੰਮੀ ਤੁਸੀਂ ਸਟਾਰਟ ਕਰੋ, ਗਾਂਹ ਫਿਰ ਮਗਰੋਂ ਮੈਂ ਆਉਣਾ। ਤੇ ਆ ਜਾਓ ਫਿਰ ਕਰੀਏ ਕੰਮ ਸਟਾਰਟ। ਹਾਂਜੀ, ਹੁਣ ਕਰਨ ਕੀ ਕਰਨ ਲੱਗਿਆ?
ਮੈਂ ਕਰਨ ਲੱਗਾ ਬਈ ਆਪਣਾ ਪਾਣੀ ਗਰਮ, ਉਬਾਲੇ ਦਵਾਉਣੇ ਆ ਦੋ ਪਾਣੀ ਨੂੰ।
ਓਕੇ, ਹੁਣ ਕਰਨ ਕਰਨ ਲੱਗਿਆ ਪਾਣੀ ਨੂੰ ਦਵਾਉਣ ਲੱਗਿਆ, ਉਬਾਲੇ ਦਵਾਉਣ ਲੱਗਿਆ ਦੋ। ਕਰਨ ਨੇ ਪਾਣੀ ਧਰਤਾ ਤੱਤਾ।
ਹਾਂਜੀ, ਬੋਇਲਿੰਗ ਵਾਟਰ ਤੇ ਵੀ ਕਰਤਾ ਆਪਾਂ।
ਹਾਂਜੀ,
ਤੇ ਹੁਣ ਬਣਾਉਣਾ ਮਿੱਤਰ ਆਪਾਂ ਇਹਦੀ ਪੈਟੀ ਰੁਮਾਲਾਂ ਦੀ। ਆ ਹੈਗੇ ਚਿੱਟੇ ਰੁਮਾਲ ਇਹ।
2 ਮਿੰਟ ਕਰਨ, ਫਿਰ ਮੈਂ ਇੱਥੇ ਫੋਨ ਰੱਖਦੀ ਹਾਂ, ਫਿਰ ਵਧੀਆ ਦਿਖੂਗਾ।
ਹਾਂ ਹਾਂਜੀ ਮਿੱਤਰ, ਆਪਾਂ ਕਰਿਆ ਰੁਮਾਲ, ਠੀਕ ਹੈ ਜੀ।
ਠੀਕ ਆ ਪੁੱਤ,
ਤੇ ਜਿਹੜਾ ਹੈਗਾ ਬੱਚਾ ਵਾਲਾ, ਇਸ ਨੂੰ ਮਰੋੜ ਕੇ ਇਹਨੂੰ ਆਪਾਂ ਐਂ ਇਹਨੂੰ ਦੋਵਾਂ ਨੂੰ ਇਕੁਅਲ ਰੱਖਣਾ ਆ। ਜਿਹੜੇ ਇੱਧਰਲਾ ਪਾਸਾ ਇਕੁਅਲ ਹੋ ਜਾਣਾ ਵਾ ਤੇ ਇੱਕ ਆਹ ਪਾਸਾ ਇਕੁਅਲ ਹੋ ਜਾਣਾ ਜੀ।
ਮੈਂ ਦਿਖਾਉਂਦੀ। ਹਾਂਜੀ, ਇਹਦਾ ਬਣਾਉਣਾ ਕੀ ਹੈ ਪੁੱਤ?
ਇਹਦਾ ਡਿਜ਼ਾਈਨ ਬਣਾਉਂਦੇ ਆ, ਡਿਜ਼ਾਈਨ ਵਾਲੀ ਚੁੰਨੀ ਜਿਹੜੇ ਆਪਾਂ 6-6 700 700 ਦੇ ਕੇ ਕਰਦੇ ਆ।
ਓਕੇ, ਇਹ ਡਿਜ਼ਾਈਨ ਕਿਹੜਾ ਡਿਜ਼ਾਈਨ ਆ ਇਹ?
ਇਹ ਡਿਜ਼ਾਈਨ ਪਤਾ ਨਹੀਂ, ਇਹ ਸੂਤਾਂ ਵਾਲਾ ਡਿਜ਼ਾਈਨ ਹੈ, ਸੂਤਾਂ ਵਾਲਾ।
ਨਹੀਂ, ਜਿਵੇਂ ਇੱਕ ਤਾਂ ਪੈਟੀ ਡਿਜ਼ਾਈਨ ਪੁੱਤ।
ਹਾਂ, ਪੈਟੀ ਡਿਜ਼ਾਈਨ, ਪੈਟੀ ਡਿਜ਼ਾਈਨ।
ਓਕੇ, ਜਿਵੇਂ ਪੈਟੀ ਹੁੰਦੀ ਉਦਾਂ ਹਨਾ ਆਪਾਂ ਇਹ ਡਿਜ਼ਾਈਨ ਬਣਾਉਣਾ ਏ, ਉਸ ਹਿਸਾਬ ਨਾਲ ਡਾਈ ਕਰਨੀ ਹੈ। ਕਰਨ ਹੁਣ ਇਹ ਪੈਟੀ ਬਣਾਉਣ ਲੱਗਿਆ ਇੱਕ ਤਰ੍ਹਾਂ ਦੀ ਹੈ।
ਹਾਂਜੀ
ਤੇ ਆਪਾਂ ਲੈਣਾ ਏ ਮੋਟਾ ਧਾਗਾ, ਆਹ ਵਾਲਾ ਮੋਟਾ ਧਾਗਾ ਲੈਣਾ ਆਪਾਂ ਬੰਨਣ ਨੂੰ, ਠੀਕ ਆ ਕਿ ਨਹੀਂ?
ਹਾਂ, ਆਹ ਵਾਲਾ। ਤੇ ਮਿੱਤਰ ਹੁਣ ਤੁਸੀਂ ਦੇਖੋ ਤੇ ਪੈਟੀ ਵੇਖੋ ਕਿਵੇਂ ਬਣਾਉਣੀ ਹੈ ਪੈਟੀ ਸ਼ੇਪ।
ਹਾਂਜੀ, ਤੁਸੀਂ ਦੇਖੋ ਬਿਲਕੁਲ।
ਪਹਿਲਾਂ ਆਹ ਚੀਜ਼ ਜਿਹੜੀ ਹੁੰਦੀ ਇਹਨੂੰ ਆਪਾਂ ਅਗਰ ਰੱਖ ਲੈਣਾ ਐਂ।
ਠੀਕ ਆ ਪੁੱਤ,
ਆਹ ਦੇਖੋ ਜੀ, ਆਪਣੀ ਪੈਟੀ ਸ਼ੇਪ ਬਣ ਗਈ ਐਂ ਕਰਕੇ, ਜੇ ਲੋਕੀ ਖਾਂਦੇ ਹੋਣਗੇ ਤਾਂ।
ਠੀਕ ਹੈ, ਠੀਕ ਆ। ਫਿਰ ਇੱਕ ਪਾਸਾ ਬਾਹਰ ਨੂੰ।
ਹਾਂ, ਇੱਕ ਪਾਸਾ ਮਿੱਤਰ ਆਪਾਂ ਕਰ ਦੇਣਾ ਐਂ, ਆ ਦੂਜੇ ਪਾਸਾ ਵੀ ਪੈਟੀ ਡਾਲ ਬਣ ਗਿਆ।
ਓਕੇ,
ਬਸ ਹੁਣ ਪਹਿਲਾਂ ਆਪਾਂ ਸਾਰੇ ਦਾ ਐਂ ਕਰ ਲਈਏ, ਫੇਰ ਤੁਹਾਨੂੰ ਦਿਖਾਉਂਦੇ ਆ।
ਹਾਂਜੀ, ਪਹਿਲਾਂ ਹੁਣ ਕਰਨ ਪੈਟੀ ਬਣਾ ਲਵੇ ਸਾਰੀ, ਇਦਾਂ ਹੀ ਪੈਟੀ ਬਣਨੀ ਆ
ਹਾਂ ਹਾਂਜੀ ਮਿੱਤਰ, ਤੇ ਆਪਣੀ ਆ ਪੈਟੀ ਬਣ ਗਈ ਆ।
ਆਪਣੀ ਪੈਟੀ। ਤੇ ਹੁਣ ਆਪਾਂ ਇਹਦੇ ਕੀ ਕਰਨਾ ਕਰਨ?
ਆਪਾਂ ਸੂਤ ਇੱਕ ਇੱਧਰਲੇ ਪਾਸੇ ਲਪੇਟਣਾ ਐ ਕਰਕੇ, ਇੱਕ ਇੱਧਰ ਲਪੇਟਣਾ, ਇੱਕ ਇੱਧਰ ਲਪੇਟਣਾ ਮਿੱਤਰ ਸੂਤ।
ਓਕੇ, ਠੀਕ ਆ, ਪਹਿਲਾਂ ਲਪੇਟ ਦੇ
ਹੁਣ ਪਹਿਲਾਂ ਆਹ ਲਪੇਟ ਲਈਏ, ਤੁਹਾਨੂੰ ਦਿਖਾਉਂਦੇ ਆ ਬਾਹ ਪੂਰਾ
ਸੂਤ ਆਪਾਂ ਸਵਾਰ ਕੇ ਤੇ ਟਾਈਟ ਲਪੇਟਣਾ ਹਨਾ।
ਹਾਂ, ਪੂਰਾ ਟਾਈਟ ਚੀੜ ਕੇ ਕਰ ਦੋ ਜਰਾ।
ਆ ਫੜ ਪੁੱਤ, ਇੱਥੋਂ ਫੜ ਪਹਿਲਾਂ।
ਪਹਿਲਾਂ ਇਹ ਕਰਕੇ ਕਰ ਲਈਏ, ਨਹੀਂ ਤੁਹਾਨੂੰ ਸਾਡੇ ਪਹਿਲਾਂ ਅੱਧਾ ਫੋਕਸ ਕੈਮਰੇ ਤੇ ਹੁੰਦਾ ਮਿੱਤਰੋ।
ਹਾਂਜੀ ਵੀ ਕਰਨ ਨੇ ਆਹ ਬਣਾਤਾ ਦੇਖੋ ਪੈਟੀ ਦਾ। ਇਦਾਂ ਤੁਸੀਂ ਤਿੰਨ ਗੰਢਾਂ ਲਾਉਣੀਆਂ ਇੱਧਰ ਵੀ ਪੈਟੀ ਦਾ, ਰੁਮਾਲ ਦੀ ਪੈਟੀ ਬਣਾ ਕੇ ਇੱਧਰ ਗੰਢਾ ਜੋ ਨਾ ਮੋਟਾ ਧਾਗਾ ਲੈਣਾ ਤੁਸੀਂ ਸੂਤ ਦਾ ਜਿਵੇਂ ਹੁੰਦਾ ਪੱਕਾ, ਤੇ ਘੁੱਟ ਕੇ ਬੰਨਣਾ।
ਪੈਟੀ ਦਾ।
ਇੱਥੋਂ ਤਿੰਨੇ ਖੂੰਜਿਆਂ ਤੋਂ ਆਪਾਂ ਬੰਨਤਾ, ਆਹ ਸ਼ੇਪ 'ਚ ਆ ਜਾਂਦਾ ਇਹ, ਤੁਸੀਂ ਦੇਖ ਸਕਦੇ ਹੋ ਸ਼ੇਪ ਇਹਦੀ। ਤੇ ਹੁਣ ਇੱਕ ਆਪਾਂ ਰੁਮਾਲ ਲੈਣਾ ਏ, ਇਹਦੇ ਵਿੱਚ ਆਪਾਂ ਕਿਹੜਾ ਡਿਜ਼ਾਈਨ ਤੁਹਾਨੂੰ ਦੱਸਦੇ ਆ। ਆਪਾਂ ਕੋਲ ਕੁਆਇਨ ਹੁੰਦੇ ਆ, ਸਿੱਕੇ ਹੁੰਦੇ ਵਿੱਚ ਮੋਟਾ ਵੱਡਾ, ਤੁਸੀਂ ਜਿਹੋ ਜਿਹਾ ਮਰਜ਼ੀ ਪਾਉਣਾ ਹਨਾ, ਉੱਦਾਂ ਦਾ ਤੁਸੀਂ ਡਿਜ਼ਾਈਨ ਪਾ ਸਕਦੇ ਹੋ। ਆਪਾਂ ਰੁਮਾਲ ਆਪਾਂ ਇੱਥੇ ਵਿਚਾਲਾ ਰੱਖ ਲਿਆ, ਆਪਾਂ ਦੋ ਦਾ ਲਿਆ ਸਿੱਕਾ, ਵਿਚਾਲਾ ਇਦਾਂ ਕਰਕੇ ਆਪਾਂ ਇੱਕ ਮਿੰਟ ਇਦਾਂ ਕਰਕੇ ਇੱਥੋਂ ਫੜ ਲੈਣਾ।
ਉਹ ਉਧਰ ਵੇਖੋ।
ਹਾਂਜੀ, ਆਪਾਂ ਇੱਥੋਂ ਫੜ ਲੈਣਾ, ਇਦਾਂ ਫੜ ਕੇ ਆਪਾਂ ਇੱਥੋਂ ਹੁਣ ਇਹਨੂੰ ਦੇਣੀ ਆ ਗੰਢ ਸਵਾਰ ਕੇ,
ਟੈਟ ਚਿੜੀ।
ਟੈਟ ਚੀੜੀ ਗੰਢ ਪੂਰੀ ਐਨ।
ਲਿਆਓ।
ਪਹਿਲਾਂ ਇੱਥੇ ਗੰਢ ਦੇ ਪੁੱਤ, ਦੇਖੋ ਕਰਨ ਦਿੰਦਾ ਇਹ ਗੰਢ, ਤੁਹਾਨੂੰ ਦੀਂਦੀ ਹੋਊਗੀ। ਦੇਖੋ ਕਰਨ ਨੇ ਗੰਢ ਦੇਤੀ। ਤੇ ਹੁਣ ਆਪਾਂ ਇੱਥੇ ਤੱਕ ਦੇਤੀ। ਹਾਂਜੀ, ਤੇ ਹੁਣ ਆਪਾਂ ਇਹਦਾ ਕੀ ਕਰਨਾ ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਨੇ ਇੱਥੋਂ ਇੱਥੋਂ ਇਦਾਂ ਲਵੇਟਣਾ, ਪਹਿਲਾਂ ਆਪਾਂ ਲਵੇਟ ਲਈਏ ਫਿਰ ਤੁਹਾਨੂੰ ਦਿਖਾਉਂਦੇ ਹਾਂ।
ਵੱਲ ਵੇੜ ਲੈਣਾ ਸਾਰੇ ਨੂੰ।
ਹਾਂਜੀ, ਆਪਾਂ ਇਸ ਤਰ੍ਹਾਂ ਬੰਨਣਾ ਹੈ, ਦੇਖ ਸਕਦੇ ਹੋ ਇਦਾਂ ਆਪਾਂ ਪੱਕਾ ਬੰਨਣਾ ਹੈ ਪੂਰਾ ਮੋਟਾ ਕਰਕੇ ਤੇ ਬੰਨ ਲਿਆ। ਤੇ ਉਧਰ ਆਪਣਾ ਪਾਣੀ ਵੀ ਦੇਖ ਸਕਦੇ ਹੋ ਤੁਸੀਂ ਰਿੱਝਣ ਲੱਗ ਗਿਆ। ਤੇ ਕਰਨ ਕੱਟਣ ਲੱਗਿਆ ਰੰਗ। ਪਹਿਲਾਂ ਨੂਣ ਪਾਉਣਾ ਕਿ ਰੰਗ ਪਾਉਣਾ?
ਰੰਗ
ਪਹਿਲਾਂ ਰੰਗ ਪਾਉਣਾ ਆਪਾਂ।
ਪਾ ਦਈਏ।
ਹਾਂਜੀ, ਆਪਾਂ ਕਰਨਾ ਫਰੋਜੀ ਕਲਰ।
ਪਤਾ
ਪਾ ਦੋ ਪੁੱਤ।
ਉਬਲੀ ਜਾਂਦਾ ਮਿੱਤਰੋ,
ਪਾਣੀ ਦੇਖ ਸਕਦੇ ਰਿੱਝੀ ਜਾਂਦਾ।
ਚੈੱਕ ਕਰੋ, ਦੇਖੋ।
ਹਾਂਜੀ, ਕਰਨ ਨੇ ਪਾਤਾ, ਹਿਲਾਊਗਾ ਹੁਣ। ਬਸ ਆਪਾਂ ਚੌਥਾ ਹਿੱਸਾ ਪਾਉਣਾ ਰੰਗ ਦਾ।
ਹਾਂਜੀ, ਬਸ ਚੌਥਾ ਹਿੱਸਾ ਪੈ ਗਿਆ।
ਹਾਂ, ਇਹਦੇ ਵਿੱਚ
ਇਹਦਾ ਅਸੀਂ ਹਿੱਸਾ ਹਿਲਾਉਣਾ, ਦੇਖੋ ਹਿਲਾਉਣਾ ਵਾ,
ਇੱਦਾਂ ਕਰਕੇ ਹਿਲਾਉਣਾ, ਪੂਰਾ ਉਬਾਲਾ ਦਵਾਉਣਾ।
ਪੂਰਾ ਉਬਾਲਾ ਦਵਾਉਣਾ ਆਪਾਂ ਬਸ। ਆ ਦੇਖੋ ਮਿੱਤਰ, ਇਹਨੂੰ ਵੀ ਚੜ ਗਿਆ।
ਤੇ ਹਾਂਜੀ, ਤੇ ਹੁਣ ਆਪਾਂ ਵਿੱਚ ਪਾਉਣਾ ਨੂਣ। ਨੂਣ ਆਪਾਂ ਸਾਦਾ ਹੀ ਪਾਉਣਾ ਹਨਾ, ਸਿੰਪਲ ਜਿਹਾ 10 ਕੁ ਰੁਪਏ ਵਾਲਾ ਜਿਹੜਾ ਪੈਕਟ ਹੁੰਦਾ।
ਹਾਂ, ਸਾਦਾ ਹੀ। ਹਾਂ, ਜਿਹੜਾ ਮਰਜ਼ੀ ਪਾ ਸਕਦਾ, ਜਿਹੜਾ ਤੁਹਾਡੇ ਘਰੇ ਪਿਆ ਬਸ ਉਹੀ ਪਾ ਲਓ।
ਹਾਂ
ਬਸ ਮਿੱਤਰ, ਆਪਾਂ ਇੰਨਾ ਕੁ ਪਾਉਣਾ ਨੂਣ, ਦੇਖ ਲਓ।
ਠੀਕ ਆ, ਓਕੇ।
ਬਸ ਇੰਨਾ ਕੁ ਨੂਣ ਪਾ ਦੇਣਾ ਆਪਾਂ।
ਹੁਣ ਇਹਨੂੰ ਹਿਲਾਉਣਾ।
ਹਾਂਜੀ, ਹੁਣ ਇਹਨੂੰ ਲਾ ਲੈਣਾ ਆਪਾਂ ਹਿਲਾ।
ਅੱਛਾ, ਇਹਨੂੰ ਹਿਲਾਉਣਾ ਹੁਣ ਰਿੱਝੀ ਆ।
ਪੱਕਾ ਰੰਗ ਕਹਿੰਦੇ ਆ ਇਹਨੂੰ, ਡੱਬੀ ਵਾਲਾ ਰੰਗ ਵੀ ਕਹਿ ਦਿੰਦੇ ਆ ਮਿੱਤਰੋ।
ਹਾਂਜੀ, ਸਵਾਰ ਕੇ ਹਿਲਾਉਣਾ। ਫਿਰ ਆਪਾਂ ਇਹਦੇ ਵਿੱਚ ਕੀ ਸਿੱਟਣਾ? ਰੁਮਾਲ ਸਿੱਟਣਾ ਜਿਹੜੇ ਬਣਾਏ ਆ।
ਹਾਂ, ਫਿਰ ਉਹ ਸੱਟਣੇ ਆ।
ਅੱਛਾ, ਕਿੰਨਾ ਟਾਈਮ ਪਤਾ ਉਬਾਲਣਾ?
ਬਸ ਥੋੜਾ ਟਾਈਮ ਹੀ।
ਓਕੇ,
ਆ ਦੇਖੋ ਮਿੱਤਰ, ਹੱਥ ਨੂੰ ਚੜ ਗਿਆ।
ਨਾ ਕਰਨਾ ਹੱਥ ਪਾਸੇ ਕਰੋ। ਬਿਲਕੁਲ ਫਰੋਜੀ ਫਰੋਜੀ, ਹਾਂ ਕਾਲੇ ਚ ਹੀ ਦਿੰਦਾ, ਫਰੋਜੀ ਆ ਨਾ।
ਦੇਖਦਾ। ਹਾਂ, ਬੱਤੀ ਤੁਹਾਨੂੰ ਮੈਂ ਬੱਤੀ ਛੱਡ ਕੇ ਦਿੱਤਾ।
ਇਹ ਉਦਾਂ ਹੀ ਆ, ਕਾਲੇ ਜਿਹੇ ਚ ਹੁੰਦਾ। ਚੱਲ ਕੋਈ ਨਾ, ਹਾਂ ਦੀਂਦਾ ਫਰੋਜੀ ਜਿਹਾ ਮਾੜਾ ਜਿਹਾ।
ਠੀਕ ਆ।
ਹਾਂ,
ਆ ਦੇਖੋ ਮਿੱਤਰ, ਆ ਗਿਆ ਫਰੋਜੀ ਆ।
ਬਸ ਹੁਣ ਬਸ ਆਪਾਂ ਨੂੰ ਉਬਾਲ ਲੈਣ ਦੇਣਾ ਥੋੜਾ। ਉਬਲੀ ਜਾਂਦਾ ਮਿੱਤਰ, ਹੋਰ ਸੁਣਾ ਕੋਈ ਗੱਲਬਾਤ।
ਤੇ ਇਹ ਹਨਾ ਜੇ ਆਪਾਂ ਘਰ ਵਿੱਚ ਬਣਾ ਸਕਦੇ ਆ, ਕਿਉਂਕਿ ਮਹਿੰਗੇ ਹਨਾ ਡਾਈ ਕਰਨੇ ਆਪਾਂ ਨੂੰ ਬਹੁਤ ਔਖੇ ਲੱਗਦੇ ਆ, ਕਦੇ ਕਰਨ।
ਹਾਂ,
ਦੇਖੋ ਕਲਰ ਫਰੋਜੀ ਕਿੰਨਾ ਟਾਈਮ ਉਬਾਲਣਾ ਏ?
ਬਸ 5 ਕੁ ਮਿੰਟ।
ਆਹ ਕਦੋਂ ਪਾਉਣੇ ਰੁਮਾਲ?
ਬਸ ਪਾਈ ਦੇਣੇ ਆ।
ਪਾ ਦਿਓ ਫਿਰ।
ਇਹਨਾਂ ਨੂੰ ਮਿੱਤਰ ਆਪਾਂ ਆਪਣੇ ਦੋ ਉਬਾਲੇ ਦਵਾਤੇ ਸੀਗੇ।
ਹਾਂਜੀ।
ਤੇ ਹੁਣ ਆਹ ਦੇਖੋ ਪੈਟੀ ਵਾਲਾ ਜਾਣ ਲੱਗਾ ਪਹਿਲਾਂ ਅੰਦਰ।
ਹਾਂ,
ਹਾਂਜੀ ਮਿੱਤਰੋ, ਆਹ ਚੈੱਕ ਕਰੋ।
ਓਕੇ।
ਆਹ ਦੇਖੋ ਮਿੱਤਰ, ਜਿਹੜੇ ਗੁਬਾਰੇ ਜਿਹੇ ਨਿਕਲਦੇ ਆ।
ਤੇ ਹੁਣ
ਹਾਂ, ਹੁਣ ਆਹ ਸਿੱਕੇ ਵਾਲਾ ਜਾਊਗਾ, ਪੈਸੇ ਵਾਲਾ।
ਆ ਪੈਸੇ ਵਾਲਾ।
ਹਾਂਜੀ ਮਿੱਤਰੋ, ਬਸ ਤੁਸੀਂ ਇਹ ਦੇਖ ਸਕਦੇ ਹੋ। ਬਸ ਹੁਣ ਆਪਾਂ ਇਹਨਾਂ ਉਬਾਲੇ ਦਵਾਉਣੇ ਆ,
ਠੀਕ ਆ। ਕਿੰਨੇ ਕੁ ਉਬਾਲੇ ਦਵਾਉਣੇ ਪੁੱਤ?
ਦੋ ਉਬਾਲੇ ਦਵਾਉਣੇ ਆ ਇਹਨਾਂ ਨੂੰ, ਸਾਰਿਆਂ ਨੂੰ ਰੰਗ ਸਵਾਰ ਕੇ ਚੜ੍ਹ ਜੂਗਾ।
ਓਕੇ।
ਹਾਂਜੀ ਮਿੱਤਰ, ਦੇਖ ਸਕਦੇ ਹੋ ਤੁਸੀਂ, ਆਪਾਂ ਬਸ ਐਂ ਕਰਕੇ ਉਹਨੂੰ ਉਬਾਲੀ ਜਾਣਾ ਵਾ, ਬਸ ਡੁਬੋ ਕੇ ਰੱਖੀ ਜਾਣਾ ਇਹਨਾਂ ਨੂੰ ਵਿੱਚ ਵਿੱਚ ਐਂ ਕਰਕੇ। ਬਸ ਐਂ ਕਰਕੇ ਫਿਰ ਆਪਣੇ ਅੱਧਾ ਘੰਟਾ ਆਪਾਂ ਇਹਨਾਂ ਪੂਰਾ ਉਬਾਲਣਾ ਵਾ। ਆਹ ਦੇਖੋ ਮਿੱਤਰੋ, ਪਹਿਲਾ ਉਬਾਲਾ ਆ ਗਿਆ ਸੀ। ਕਿਵੇਂ ਦੇਖੋ ਮਿੱਤਰੋ, ਹੁਣ ਮੰਮੀ ਤੁਹਾਨੂੰ ਦਿਖਾਉਂਦੀ ਆ।
ਹਾਂਜੀ, ਤੇ ਆਪਾਂ ਇੱਧਰ ਠੰਡੇ ਪਾਣੀ ਦੀ ਲੋੜ ਪੈਣੀ, ਆਪਾਂ ਠੰਡਾ ਪਾਣੀ ਬਾਲਟੀ ਵਿੱਚ ਭਰੀ ਜਾਂਦੇ ਆ, ਕਿਉਂਕਿ ਜਦੋਂ ਆਪਾਂ ਉੱਥੋਂ ਕੱਢਾਂਗੇ ਠੰਡੇ ਪਾਣੀ ਦੀ ਆਪਾਂ ਜ਼ਰੂਰਤ ਪਊਗੀ। ਇੱਧਰ ਦੇਖ ਸਕਦੇ ਹੋ ਤੁਸੀਂ ਕਰਨ ਲੱਗਿਆ ਪਿਆ, ਖਿੱਚੀ ਜਾਂਦਾ ਏ, ਹਿਲਾਈ ਜਾਂਦਾ। ਦੇਖ ਸਕਦੇ ਹੋ ਫਰੋਜੀ ਕਲਰ ਚੜੀ ਜਾਂਦਾ ਏ।
ਹਾਂਜੀ,
ਕੰਨ ਚੱਕ ਲਓ ਪੁੱਤ ਨੂੰ ਇੱਧਰ।
ਕੀ
ਹਾਂ, ਦੇਖੋ ਚੜੀ ਜਾਂਦਾ।
ਆਹ ਦੇਖੋ ਮਿੱਤਰ, ਦੇਖੋ ਮਿੱਤਰ, ਆਪਣਾ ਡੰਡਾ ਹੋ ਗਿਆ। ਤੇ ਮਿੱਤਰ ਆਪਾਂ ਆਹ ਲਿਆ ਵਾ ਪੁੜੀ ਵਾਲਾ ਜਿਹਾ ਰੰਗ, ਪੱਕਾ ਰੰਗ ਹੁੰਦਾ ਵਾ, ਇਹਨੂੰ ਡੱਬੀ ਵਾਲਾ ਰੰਗ ਵੀ ਕਹਿ ਦਿੰਦੇ ਆ, ਹੋਰ ਪਤਾ ਕੀ ਕੀ ਕਹਿੰਦੇ ਆ, ਸਾਡੇ ਵਾਲਾ ਤਾਂ ਪੱਕਾ ਰੰਗ ਹੀ ਕਹਿੰਦੇ, ਡੱਬੀ ਵਾਲਾ ਲਿਆ।
ਹਾਂਜੀ, ਕਲਰ ਪੱਕਾ ਰੰਗ ਹੁੰਦਾ ਇਹ। ਹਾਂਜੀ ਹਾਂਜੀ, ਇੱਦਾਂ ਆਪਾਂ ਨੂੰ ਉਬਾਲਣਾ ਏ।
ਹਾਂਜੀ,
ਹਾਂਜੀ, ਹੁਣ ਆਪਣਾ ਤੁਸੀਂ ਦੇਖ ਸਕਦੇ ਹੋ, ਕਰਨ ਚੱਕੋ ਤਾਂ ਨੂੰ। ਦੇਖੋ ਹੁਣ ਰੰਗ ਹੀ ਨਿਕਲਦਾ, ਪਾਣੀ ਨਹੀਂ ਜਾਣੀ ਕਿ ਨਿਕਲਦਾ ਹੈਗਾ, ਜਾਣੀ ਕਿ ਹਾਂਜੀ, ਤੇ ਰੰਗ ਨਹੀਂ ਨਿਕਲਦਾ ਹੈਗਾ ਬਿਲਕੁਲ, ਆਪਣਾ ਰੰਗ ਚੜ ਚੁੱਕਿਆ, ਤੁਸੀਂ ਦੇਖ ਸਕਦੇ ਹੋ।
ਪਾਣੀ ਨਿਕਲ ਜਾਂਦਾ।
ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਥੋੜਾ ਪੁੱਤ ਚੱਕ ਲੈ ਇਹਨੂੰ, ਚੱਕ ਕੇ ਬਾਹਰ ਠੰਡੇ ਪਾਣੀ 'ਚ ਘੱਟੋ ਘੱਟ ਆਪਾਂ 10 ਮਿੰਟ ਰੱਖਾਂਗੇ। ਬੰਦ ਕਰਤਾ
ਆਹ ਕਰਤਾ ਮਿੱਤਰ ਬੰਦ, ਤੇ ਆਹ ਆ ਗਿਆ ਆਪਣਾ ਠੰਡਾ ਪਾਣੀ।
ਤੇ ਠੰਡਾ ਪਾਣੀ ਆਪਣਾ
ਖੜ ਦੋ, ਬਸ ਆਈ ਚੱਕਦਾ।
ਪੁੱਤ ਬਾਲਟੀ ਉੱਪਰ ਰੱਖ ਲਓ।
ਹਾਂਜੀ ਮਿੱਤਰੋ, ਬਾਲਟੀ ਰੱਖ ਲਈ ਆਪਾਂ ਉੱਤੇ।
ਦੇਖੋ ਕਰਨ ਨੇ ਬਾਲਟੀ ਉੱਪਰ ਰੱਖ ਲਈ ਤੇ ਹੁਣ ਕਰਨ ਰੱਖਿਆ। ਪਹਿਲਾਂ ਇੱਥੇ ਪੁੱਤ ਪਾਣੀ ਨਿਕਲ ਲੈਣ ਦੋ। ਹਾਂਜੀ, ਇੱਦਾਂ ਆਪਾਂ ਨਿਚੋੜ ਲੈਣਾ ਥੋੜਾ ਜਿਹਾ, ਤੁਸੀਂ ਦੇਖ ਸਕਦੇ ਹੋ ਜਦੋਂ ਥੋੜਾ ਨੁੱਚੜ ਗਿਆ, ਨੁੱਚੜਨੋਂ ਹਟ ਗਿਆ ਹਨਾ, ਤੇ ਫਿਰ ਆਪਾਂ ਇਹਨੂੰ ਠੰਡੇ ਪਾਣੀ ਵਿੱਚ 10 ਮਿੰਟ ਲਈ ਰੱਖਾਂਗੇ।
ਮਿੱਤਰੋ ਦੇਖੋ ਤੁਸੀਂ।
ਹਾਂਜੀ, ਤੇ ਬਹੁਤ ਵਧੀਆ ਆਪਾਂ ਘਰ ਵਿੱਚ ਡਾਈ ਕਰ ਸਕਦੇ ਹਾਂ, ਇਹ ਗੱਲ ਨਹੀਂ ਹੈਗੀ ਆਪਾਂ ਹਨਾ।
ਜਿਹੜੇ ਜਿਹੜੇ 500 500 ਰੁਪਏ ਦੇ ਕੇ ਕਰਾਉਂਦੇ, ਉਹ ਘਰੇ ਕਰ ਲਾਂਗੇ।
ਹਾਂਜੀ, ਉਹ ਆਪਾਂ ਘਰੇ ਕਰ ਸਕਦੇ ਹਾਂ। ਤੇ ਹੁਣ ਪਾਣੀ ਆਪਣਾ ਯਾਨੀ ਕਿ ਨਿਕਲ ਚੁੱਕਿਆ ਤੇ ਹੁਣ ਆਪਾਂ ਇਹਨੂੰ ਰੱਖਾਂਗੇ ਠੰਡੇ ਪਾਣੀ ਵਿੱਚ।
ਠੰਡੇ 'ਚ।
ਠੰਡੇ ਪਾਣੀ ਦੀ ਬਾਲਟੀ ਉੱਧਰ ਭਰੀ ਹੋਈ ਆ। ਦੋਨੇ ਨਿਕਲ ਗਏ ਪੁੱਤ?
ਹਾਂਜੀ, ਦੇਖੋ ਮਿੱਤਰੋ।
ਹਾਂਜੀ, ਠੰਡੇ ਪਾਣੀ ਦੇ ਵਿੱਚ ਹੁਣ ਆਪਾਂ ਰੱਖਤਾ। ਹੁਣ ਆਪਣਾ ਰੰਗ ਨਹੀਂ।
ਹਾਂਜੀ, ਦੂਜਾ ਵੀ ਰੱਖ ਦਈਏ।
ਅੱਛਾ, ਦੂਜਾ ਹਲੇ ਰੱਖਿਆ ਹੀ ਨਹੀਂ ਕਰਨ ਨੇ, ਤੁਸੀਂ ਦੇਖ ਸਕਦੇ ਹੋ।
ਬਸ।
ਹਾਂਜੀ, ਕਰਨ ਨੇ ਦੂਜਾ ਵੀ ਵਿੱਚ ਸੱਟਤਾ ਤੇ 10 ਮਿੰਟ ਆਪਾਂ ਭਿਉਂ ਕੇ ਰੱਖ ਦੇਣਾ। ਜਿਹੜਾ ਵਾਧੂ ਘੱਟ ਹੋਊਗਾ ਕਲਰ ਲਹਿ ਜਾਊ, ਬਾਕੀ ਪੱਕਾ ਚੜਿਆ ਰਹੂਗਾ ਹਨਾ।
ਹਾਂਜੀ।
ਹਾਂਜੀ, 10 ਮਿੰਟ ਆਪਾਂ ਭਿਉਂ ਕੇ ਰੱਖਤਾ ਤੇ ਹੁਣ ਆਪਾਂ ਇਹਨੂੰ ਬਾਅਦ ਨਾ ਧੁੱਪੇ ਨਿਚੋੜ ਕੇ ਪਾ ਦਿੰਨੇ ਆ, ਤਾਂ ਜੋ ਫਿਰ ਤੁਹਾਨੂੰ ਦਿਖਾਉਂਦੇ ਕਿੱਦਾਂ ਚੜਿਆ।
ਹਾਂਜੀ, ਫਿਰ ਤੁਹਾਨੂੰ ਦਿਖਾਉਂਦੇ ਆ।
ਆਪਾਂ ਪਾ ਦਈਏ ਧੁੱਪੇ।
ਹਾਂਜੀ,
ਹਾਂਜੀ, ਆਪਣੇ ਦੇਖ ਸਕਦੇ ਆ, ਰੁਮਾਲ ਦਿਖਾਈ ਕਰਨ।
ਆਹ ਦੇਖੋ ਜੀ, ਦੂਜਾ ਕਿੱਥੇ ਗਿਆ? ਆਹ ਦੇਖੋ ਜੀ।
ਰੁਮਾਲ ਆਪਣੇ ਗਏ ਆ ਸੁੱਕ, ਪਰ ਉੱਚੇ ਨੂੰ ਕਰਕੇ ਦਿਖਾਓ ਹੱਥ। ਰੁਮਾਲ ਸੁੱਕ ਚੁੱਕੇ ਆ ਤੇ ਹੁਣ ਕਰਨ ਧਿਆਨ ਧਾਗੇ ਤੇ ਧਿਆਨ ਨਾਲ ਵੱਢੀ।
ਹਾਂ, ਧਾਗੇ ਤੇ ਪਹਿਲਾਂ ਆਪਾਂ ਤਾਂ ਇਕੱਲੀ ਗੰਢ ਹੀ ਵੱਢਣੀ ਉਹ।
ਕਰਨ ਵੱਢਣ ਲੱਗੇ ਤੇ ਧਾਗੇ ਧਿਆਨ ਨਾਲ, ਗੰਢਾ ਹੀ ਵੱਢਣੀ ਆਪਾਂ, ਫਿਰ ਤੁਹਾਨੂੰ ਦਿਖਾਉਂਦੇ ਆ।
ਲਾ ਵੱਢ ਲਈ ਅਸੀਂ।
ਕਿਉਂਕਿ ਧੁੱਪ ਵਿੱਚ ਥੋੜ੍ਹਾ ਆ, ਉਹ ਤਾਂ ਵਧੀਆ ਹੁੰਦਾ ਏ। ਦੇਖੋ ਆਪਣਾ ਵੀ ਜਾਣੀ ਕਿ ਨਾ ਵੀ ਧਾਗਾ ਧਾਗਾ ਹੀ ਵੱਢਿਆ ਜਾਵੇ, ਵੀ ਰੁਮਾਲ ਨਾ ਵੱਢਿਆ ਜਾਵੇ, ਜਾਣੀ ਕਿ ਆਪਣੀ ਚੁੰਨੀ ਨਾ ਵੱਢੀ ਜਾਵੇ। ਕਰਨ ਲੱਗਿਆ ਖੋਲ੍ਹਣ,
ਬਸ ਮਿੱਤਰ, ਹੁਣ ਤੁਹਾਨੂੰ ਵੇਖਦੇ ਆ ਡਿਜ਼ਾਈਨ ਬਣਦਾ ਕਿ ਨਹੀਂ ਬਣਦਾ।
ਡਿਜ਼ਾਈਨ ਬਣੂ ਕਿਵੇਂ ਨਾ,
ਹਾਂਜੀ ਮਿੱਤਰ, ਜੈਸਾ ਲੱਛਣ ਲੱਗਦੇ ਬਣ ਗਿਆ, ਮਰ ਗਿਆ, ਬਣ ਗਿਆ, ਬਣ ਗਿਆ, ਬਣ ਗਿਆ, ਬਣ ਗਿਆ, ਬਣ ਗਿਆ।
ਕਿਉਂਕਿ ਆਪਾਂ ਧਾਗੇ ਨੂੰ ਘੁੱਟ ਕੇ ਬੰਨਣਾ ਹੁੰਦਾ ਤਾਂ ਕਿ ਜੇ ਰੁਮਾਲ ਦੂਜਾ ਚੜ੍ਹੇ ਨਾ ਹਨਾ, ਰੰਗ ਨਾ ਚੜ੍ਹੇ।
ਰੰਗ ਨਾ ਚੜੇ।
ਧਿਆਨ ਨਾਲ ਕੱਟ ਕਰਨ।
ਮੈਂ ਧਾਗਾ ਧਾਗਾ ਹੀ ਕੱਢਦਾ ਵਾਂ। ਚੱਕੋ ਜੀ। ਹਾਂਜੀ, ਹੁਣ ਤੁਹਾਨੂੰ ਖੋਲ ਕੇ ਵਿਖਾਉਂਦੇ ਆ ਜੀ। ਇਹ ਆਹ ਦੇਖੋ ਮਿੱਤਰੋ, ਜਿੱਥੇ ਜਿੱਥੇ ਧਾਗਾ ਸੀ ਉੱਥੇ ਉੱਥੇ ਜਮਾਂ ਨਹੀਂ ਚੜਿਆ।
ਕਰਨ ਇੱਥੇ ਧੁੱਪ 'ਚ ਦੀਂਦਾ ਨੀਗਾ।
ਦਿਖਦਾ ਨਹੀਂ?
ਹਾਂ, ਧੁੱਪ ਵਿੱਚ ਦੀਂਦਾ ਨਹੀਂ ਮੈਨੂੰ ਲੱਗਦਾ।
ਖੜ ਦੇ, ਮੈਂ ਸਿੱਧਾ ਕਰਕੇ ਵਿਖਾਵਾਂ।
ਦੇਖੋ ਦੋਸਤੋ, ਹਾਂਜੀ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਿਆ।
ਦੇਖੋ ਤੁਸੀਂ ਇੱਧਰ ਦੀ ਵੇਖੋ।
ਦੇਖੋ ਡਿਜ਼ਾਈਨ ਬਣਿਆ ਕਿ ਨਹੀਂ?
ਹਾਂਜੀ,
ਦੇਖ ਸਕਦੇ ਹੋ ਤੁਸੀਂ ਕਿੰਨਾ ਵਧੀਆ ਡਿਜ਼ਾਈਨ ਬਣਿਆ। ਇੱਕ ਡਿਜ਼ਾਈਨ ਤਾਂ ਆਪਾਂ ਤੁਹਾਨੂੰ ਇਹ ਦਿਖਾਇਆ, ਟਾਈ ਐਂਡ ਡਾਈ ਆਪਾਂ ਕਰ ਸਕਦੇ ਹਾਂ ਹਨਾ। ਕਰਨ ਦੂਜੇ ਵੀ ਖੋਲੋ ਪੁੱਤ।
ਆਏ ਹੁਣ ਮਿੱਤਰੋ ਆਪਾਂ ਪੈਟੀ ਵਾਲਾ ਖੋਲ੍ਹਣ ਲੱਗੇ ਆ।
ਹਾਂਜੀ, ਇੱਕ ਨਾ ਧੁੱਪ ਪੈਂਦੀ ਹੈ, ਬਾਹਰ ਬੈਠੇ ਆ, ਥੋੜ੍ਹਾ ਮੈਂ ਇੱਦਾਂ ਹੋਵਾਂ।
ਆਉਂਦੀ।
ਹਾਂ, ਹੁਣ ਆਉਂਦਾ ਏ। ਕਰਨ ਦਾ ਅੱਧਾ ਮੂੰਹ ਆਉਂਦਾ, ਅੱਧਾ ਮੈਂ ਥੱਲਿਓਂ ਦਿਖਾਉਂਦੀ ਹਾਂ। ਇੱਦਾਂ ਆਪਾਂ ਕੱਟਣਾ ਏ।
ਆਪਣਾ ਆਹ ਗਲਤ ਹੋ ਗਿਆ ਕਟਰਾ।
ਦੇਖੋ ਮਿੱਤਰ, ਆਪਣੀ ਇੱਕ ਪੈਟੀ ਖੁੱਲ ਗਿਆ, ਇੱਕ ਪਾਸੇ ਪੈਟੀ।
ਹਾਂਜੀ, ਪਿੱਛੇ ਦੋ ਪਾਸੇ ਰਹਿ ਗਏ ਖੁੱਲ੍ਹਣ ਵਾਲੇ, ਕਰਨ ਖੋਲਦਾ। ਕਿਉਂਕਿ ਘਰੇ ਆਪਾਂ ਮਹਿੰਗੀਆਂ ਤੋਂ ਮਹਿੰਗੀਆਂ ਚੁੰਨੀਆਂ ਘਰੇ ਡਾਈ ਕਰ ਸਕਦੇ ਹਾਂ ਇਸ ਤਰੀਕੇ ਨਾਲ, ਹਨਾ, ਡਿਜ਼ਾਈਨ ਬਣਾ ਸਕਦੇ ਹਾਂ।
ਹਾਂਜੀ, ਜਿੱਥੇ 600-700 ਰੁਪਏ ਦੇਣਾ ਵਾ।
ਹਾਂਜੀ, ਕਿਉਂਕਿ ਆਪਾਂ ਹੈਗੇ ਮਿਡਲ ਕਲਾਸ ਬੰਦੇ, ਆਪਾਂ ਇੰਨੇ ਪੈਸੇ ਨਹੀਂ ਦੇ ਸਕਦੇ ਕਿ ਨਹੀਂ ਕਰਨ?
ਹੋਰ।
ਆਪਾਂ ਘਰ ਵਿੱਚ ਡਾਈ ਕਰ ਸਕਦੇ ਹਾਂ। ਤਾਂ ਧਿਆਨ ਨਾਲ ਪੁੱਤ, ਬਸ ਆਹ ਖੋਲ੍ਹਣੀ ਆ ਮੁੜ ਕੇ ਧਿਆਨ ਨਾਲ, ਹੋਰ ਨਾ ਤੁਸੀਂ ਆਪਦੀ ਚੁੰਨੀ ਕੱਟ ਲਓ।
ਜਦੋਂ ਹੁੰਦੀ ਆ। ਹਾਂ, ਢਿੱਲੀ ਢਿੱਲੀ ਵੀ ਵਧੀਆ ਡਿਜ਼ਾਈਨ ਪਾਉਣੇ ਆ।
ਹਾਂਜੀ, ਅਸੀਂ ਤਾਂ ਬਿਲਕੁਲ ਕੱਸ ਕੇ ਬੰਨਣੀ ਆ, ਅਸੀਂ ਤਾਂ ਰੁਮਾਲ 'ਤੇ ਤੁਹਾਨੂੰ ਬਣਾ ਕੇ ਦਿਖਾਇਆ। ਹਾਂਜੀ, ਆਪਾਂ
ਬਸ ਹੁਣ ਵੱਢ ਦੇਣਾ ਮਿੱਤਰੋ।
ਕੱਟੀ ਜਾਂਦਾ ਕਰਨ।
ਹਾਂਜੀ ਮਿੱਤਰੋ, ਹੁਣ ਖੋਲ੍ਹਣ ਲੱਗੇ ਆਪਾਂ। ਹਾਂਜੀ, ਇੱਧਰ ਵੇਖੋ।
ਆਹ ਦੇਖੋ, ਦੀਂਦੇ ਤੁਹਾਨੂੰ?
ਛੇ ਜੀ ਤੁਹਾਨੂੰ ਦਿਖਦੇ ਹੁਣ। ਇੱਥੇ ਮਾੜਾ ਸੁੱਕਾ।
ਹਾਂ, ਉੱਥੇ ਲੱਗ ਕੇ ਦੇਖੋ।
ਹਾਂਜੀ, ਦਿਖਦੇ ਮਿੱਤਰੋ?
ਹਾਂ, ਦੀਂਦੇ ਆ।
ਇੱਕ ਆਹ ਹੋ ਗਿਆ, ਉੱਥੋਂ ਤੇ ਚਿੱਟਾ ਰਹੂਗਾ, ਬਾਕੀ ਬਾਕੀ ਥਾਂ ਤੇ ਨੀਲਾ ਹੋ ਜਾਊਗਾ।
ਹਾਂਜੀ,
ਇਹ ਕਾਰ
ਦੇਖ ਸਕਦੇ ਤੁਸੀਂ।
ਇਹ ਕਾਰ ਡਿਜ਼ਾਈਨ ਹੋ ਗਿਆ ਮਿੱਤਰੋ।
ਦੇਖੋ ਤੁਸੀਂ,
ਦੇਖੋ, ਇਹ ਕਾਰ ਡਿਜ਼ਾਈਨ ਦਿਖਾਇਆ ਤੁਹਾਨੂੰ, ਇਹ ਕਾਰ ਦਿਖਾਇਆ ਵਾ।
ਇੱਕ ਆਹ ਦਿਖਾਇਆ। ਹਾਂਜੀ,
ਆਹ ਤਾਂ ਆਪਾਂ ਸਿੱਧਾ ਹੀ ਬਾਅਦ 'ਚੋਂ ਕਰ ਸਕਦੇ ਹਾਂ, ਦੇਖੋ।
ਬਾਅਦ 'ਚ ਪ੍ਰੈਸ ਨਾਲ ਸਿੱਧਾ ਕਰ ਸਕਦੇ ਹਾਂ, ਕਿਉਂਕਿ ਹੁਣ ਆਪਾਂ ਬਣਾਇਆ ਏ।
ਹਾਂਜੀ, ਦੇਖੋ ਲਓ,
ਦੇਖੋ ਤੁਸੀਂ, ਬਣਿਆ ਕਿ ਨਹੀਂ?
ਗੋਲ ਘਤਾਰਾ।
ਹਾਂਜੀ, ਤੇ ਇਹ ਵੀ ਇਦਾਂ ਹੀ ਆਪਾਂ ਪ੍ਰੈਸ ਨਾਲ ਆਪਾਂ ਕਰ ਸਕਦੇ ਹਾਂ ਮੁੜ ਕੇ, ਤੇ ਆਪਣੇ ਡਿਜ਼ਾਈਨ ਬਣ ਕੇ ਬਿਲਕੁਲ ਤਿਆਰ ਆ।
ਹਾਂਜੀ,
ਤੇ ਜੇ ਤੁਸੀਂ ਵੀ ਘਰ ਵਿੱਚ ਹੈ ਨਾ, ਬੋਲੋ,
ਜੇ ਤੁਸੀਂ ਵੀ ਇਸ ਤਰੀਕੇ ਨਾਲ ਘਰ ਵਿੱਚ ਆ ਬਣਾ ਸਕਦੇ ਆ ਡਿਜ਼ਾਈਨ 'ਚ ਚੁੰਨੀਆਂ ਡਾਈ ਕਰ ਸਕਦੇ ਹੋ, ਨਾਲੇ ਨੀਲਾ ਰੰਗ ਚੜ੍ਹ ਗਿਆ, ਨਾਲੇ ਆਹ ਰੰਗ ਲਾ ਡਿਜ਼ਾਈਨ ਬਣ ਗਿਆ।
ਚੁੰਨੀਆਂ ਡਾਈ ਕਰ ਸਕਦੇ ਹੋ। ਹਾਂਜੀ, ਦੇਖੋ ਇਦਾਂ ਡਿਜ਼ਾਈਨ ਆਪਾਂ ਬਣਾ ਸਕਦੇ ਹਾਂ ਸਿੱਕੇ ਨਾਲ। ਜੇ ਤੁਹਾਨੂੰ ਸਾਡੀ ਅੱਜ ਦੀ
ਤੇ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ ਰਿਸ਼ਤੇਦਾਰਾਂ ਨੂੰ, ਆਪਦੇ ਗਾਂਹ ਦੇ ਰਿਸ਼ਤੇਦਾਰਾਂ ਤੇ ਚੈਨਲ ਸਬਸਕ੍ਰਾਈਬ ਕਰਨਾ, ਉਹਨਾਂ ਨੂੰ ਕਹਿਣਾ ਤੇ ਉਹਨਾਂ ਨੂੰ ਆਪਦੇ ਗਾਂਹ ਵਾਲੇ ਰਿਸ਼ਤੇਦਾਰਾਂ ਨੂੰ ਸ਼ੇਅਰ ਕਰਨ।
ਬਾਹਲੀ ਨਾ ਭਕਾਈ ਮਾਰਿਆ ਕਰ ਗੱਲ,
ਤੇ ਬਸ ਹੁਣ ਆਪਣੀ ਵੀਡੀਓ ਇੱਥੇ ਹੀ ਆਪਾਂ ਸਮਾਪਤ ਕਰਦੇ ਹਾਂ, ਐਂਡ ਕਰਦੇ ਹਾਂ, ਸਮਾਪਤੀ ਕਰਦੇ ਹਾਂ।
ਸਮਾਪਤੀ ਕਰਦੇ ਹਾਂ। ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰ।
ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦਾ ਕਰਨਾ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.